ਤਾਂ LOK SABHA ਚੋਣਾਂ ਨੂੰ ਲੈ ਕੇ ਲਗਾਤਾਰ ਹੀ ਹੁਣ ਸਿਆਸੀ ਪਾਰਟੀਆਂ ਵੱਲੋਂ ਆਪਣੇ CANDIDATES ਦੇ ਨਾਂ ਵੀ ਐਲਾਨਣੇ ਸ਼ੁਰੂ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਭਾਜਪਾ ਦੀ ਜੇਕਰ ਗੱਲ ਕਰੀਏ ਤਾਂ ਭਾਜਪਾ ਵੱਲੋਂ ਕੱਲ ਦੇਰ ਰਾਤ 70 ਕੈਂਡੀਡੇਟ ਦੇ ਨਾਂ ਐਲਾਨ ਦਿੱਤੇ ਗਏ ਨੇ, ਜਿਸ ਦੇ ਵਿੱਚ ਕਈ ਵੱਡੇ ਨਾਂ ਵੀ ਸ਼ਾਮਲ ਕੀਤੇ ਗਏ ਨੇ। ਤਾਂ ਤੁਹਾਡੇ ਲਈ ਪਹਿਲਾਂ ਲਿਸਟ ਪੜ੍ਹ ਦਿੰਦੇ ਨੇ ਕਿ ਜਿੱਥੋਂ ਭਾਜਪਾ ਵੱਲੋਂ ਆਪਣੇ ਕੈਂਡੀਡੇਟਸ ਦੇ ਨਾਂ ਐਲਾਨੇ ਗਏ ਨੇ। ਇਸ ਦੇ ਵਿੱਚ ਕੁੱਲ 8 ਸਟੇਟਸ ਨੇ ਜਿੱਥੋਂ ਦੀ ਭਾਜਪਾ ਵੱਲੋਂ ਆਪਣੇ ਕੈਂਡੀਡੇਟਸ ਨੂੰ ਹੁਣ ਮੈਦਾਨ 'ਚ ਉਤਾਰ ਦਿੱਤਾ ਗਿਆ। ਤਾਂ ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਦਾਦਰ ਐਂਡ ਨਾਗਰ ਹਵੇਲੀ ਐਂਡ ਦਮਨ ਐਂਡ ਦਿਊ ਦੇ ਵਿੱਚ ਸ਼੍ਰੀਮਤੀ ਕਲਾਬੇਨ ਦੇਲਕਰ ਨੂੰ ਐਲਾਨਿਆ ਗਿਆ, ਉਹਨਾਂ ਦਾ ਨਾਂ ਕੈਂਡੀਡੇਟ ਵਜੋਂ ਐਲਾਨਿਆ ਗਿਆ। ਤਾਂ ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਈਸਟ ਦਿੱਲੀ ਤੇ ਨਾਰਥ ਵੈਸਟ ਦਿੱਲੀ SC ਤੋਂ, ਇਹ ਦੋ ਜਗ੍ਹਾ ਤੋਂ ਕੈਂਡੀਡੇਟ ਦੇ ਨਾਂ ਐਲਾਨੇ ਗਏ ਨੇ ਭਾਜਪਾ ਵੱਲੋਂ। ਤਾਂ ਦਿੱਲੀ ਈਸਟ ਦੇ ਵਿੱਚ ਹਰਸ਼ ਮਲਹੋਤਰਾ ਤੇ ਇਸ ਦੇ ਨਾਲ ਹੀ ਨਾਰਥ ਵੈਸਟ ਦਿੱਲੀ SC ਦੇ ਵਿੱਚ ਯੋਗੇਂਦਰਾ ਚੰਡੋਲੀਆ ਦਾ ਨਾਂ ਐਲਾਨਿਆ ਗਿਆ। ਤਾਂ ਇਸ ਦੇ ਨਾਲ ਹੀ ਤੁਹਾਨੂੰ ਅੱਗੇ ਵੀ ਦੱਸ ਦਿੰਨੇ ਆ, ਤਾਂ ਜਿਸ ਦੇ ਵਿੱਚ ਇੱਕ ਹੋਰ ਨਾਂ ਸ਼ਾਮਲ ਕੀਤਾ ਗਿਆ ਭਾਜਪਾ ਵੱਲੋਂ, ਜੋ ਕਿ ਹਰਿਆਣਾ ਤੋਂ ਹੈ। ਤਾਂ ਹਰਿਆਣਾ ਦੀ ਜੇਕਰ ਗੱਲ ਕਰੀਏ ਤਾਂ ਹਰਿਆਣਾ 'ਚ ਅੰਬਾਲਾ SC ਤੋਂ ਬੰਤੋ ਕਟਾਰੀਆ, ਸਿਰਸਾ SC ਤੋਂ ਅਸ਼ੋਕ ਤਨਵਰ ਤੇ ਕਰਨਾਲ ਤੋਂ ਮਨੋਹਰ ਲਾਲ ਖੱਟਰ। ਤਾਂ ਦੱਸ ਦਈਏ ਕਿ ਮਨੋਹਰ ਲਾਲ ਖੱਟਰ ਦਾ LOK SABHA ਚੋਣਾਂ ਦੇ ਵਿੱਚ ਨਾਂ ਐਲਾਨ ਦਿੱਤਾ ਗਿਆ। ਤਾਂ ਇਹ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਕਿਸੇ ਕਾਰਨ ਕਰਕੇ CM ਪਦ ਤੋਂ ਅਸਤੀਫਾ ਦਿਲਵਾਇਆ ਗਿਆ BJP ਵੱਲੋਂ ਮਨੋਹਰ ਲਾਲ ਖੱਟਰ ਦਾ, ਜਿਸ ਤੋਂ ਬਾਅਦ ਦੱਸ ਦਈਏ ਕਿ ਨਾਇਬ ਸਿੰਘ ਸੈਣੀ ਨੂੰ CM ਐਲਾਨ ਦਿੱਤਾ ਜਾਂਦਾ ਹੈ ਹਰਿਆਣਾ ਦਾ, ਜਿਸ ਤੋਂ ਬਾਅਦ ਜੇਕਰ JJP ਤੇ ਭਾਜਪਾ ਦੀ ਗੱਲ ਕਰੀਏ, ਗਠਬੰਧਨ ਟੁੱਟਦਾ। ਗਠਬੰਧਨ ਟੁੱਟਣ ਤੋਂ ਬਾਅਦ ਭਾਜਪਾ ਵੱਲੋਂ ਕਿਹਾ ਜਾਂਦਾ ਕਿ 10-0 ਤੋਂ ਆਪਣੇ ਉਮੀਦਵਾਰਾਂ ਦੇ ਨਾਂ ਐਲਾਨੇਗੀ। ਤਾਂ ਇਸ ਦੇ ਵਿੱਚ ਕਿਤੇ ਨਾ ਕਿਤੇ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਮਨੋਹਰ ਲਾਲ ਖੱਟਰ ਨੂੰ ਇੱਕ ਵੱਡਾ ਅਹੁਦਾ ਦੇ ਸਕਦੀ ਆ ਭਾਜਪਾ। ਤਾਂ ਦੱਸ ਦਈਏ ਕਿ ਹੁਣ ਕਰਨਾਲ ਤੋਂ ਮਨੋਹਰ ਲਾਲ ਖੱਟਰ ਨੂੰ LOK SABHA ਚੋਣਾਂ ਦੇ ਵਿੱਚ ਕੈਂਡੀਡੇਟ ਵਜੋਂ ਐਲਾਨਿਆ ਗਿਆ। ਤਾਂ ਇਸ ਦੇ ਨਾਲ ਹੀ ਭਵਾਨੀ ਤੇ ਮਹਿੰਦਰਗੜ੍ਹ ਦੀ ਜੇਕਰ ਗੱਲ ਕਰੀਏ ਤਾਂ ਚੌਧਰੀ ਧਰਮਬੀਰ ਸਿੰਘ ਦਾ ਨਾਂ ਐਲਾਨਿਆ ਗਿਆ। ਗੁੜਗਾਉਂ ਤੋਂ ਰਾਓ ਇੰਦਰਜੀਤ ਸਿੰਘ ਯਾਦਵ, ਫਰੀਦਾਬਾਦ ਤੋਂ ਕ੍ਰਿਸ਼ਨਪਾਲ ਗੁੱਜਰ, ਇਹ ਨਾਂ 6 ਨਾਂ ਐਲਾਨੇ ਗਏ ਨੇ ਹਜੇ ਤੱਕ ਹਰਿਆਣਾ ਤੋਂ। ਤਾਂ ਇਸ ਦੇ ਨਾਲ ਹੀ ਜੇਕਰ ਗੁਜਰਾਤ ਦੀ ਗੱਲ ਕਰੀਏ ਤਾਂ ਗੁਜਰਾਤ ਦੇ ਵਿੱਚ ਸਾਬਰਕਾਂਠਾ ਤੋਂ ਭਿਕਾਜੀ ਦੁਧਾਜੀ ਠਾਕੁਰ ਤੇ ਇਸ ਦੇ ਨਾਲ ਹੀ ਅਹਿਮਦਾਬਾਦ ਈਸਟ ਤੋਂ ਹਸਮੁਖ ਭਾਈ ਸੋਮਾ ਭਾਈ ਪਟੇਲ ਤੇ ਇਸ ਦੇ ਨਾਲ ਹੀ ਭਾਵਨਗਰ ਤੋਂ ਦੱਸ ਦਈਏ ਕਿ ਨੀਮੂਬੇਨ ਬੰਭਾਨੀਆ ਤੇ ਵਡੋਦਰਾ ਤੋਂ ਰੰਜਨਬੇਨ ਧਨੰਜੇ ਭੱਟ ਤੇ ਛੋਟਾ ਉਦੈਪੁਰ ST ਤੋਂ ਜਸ਼ੂਭਾਈ ਭੀਲੂਭਾਈ ਰਾਠਵਾ ਤੇ ਇਸ ਦੇ ਨਾਲ ਹੀ ਸੂਰਤ ਤੋਂ ਮੁਕੇਸ਼ ਭਾਈ ਚੰਦਰਕਾਂਤ ਦਲਾਲ ਤੇ ਇਸ ਦੇ ਨਾਲ ਹੀ ਕਈ ਹੋਰ ਨਾਂ ਵੀ ਸ਼ਾਮਲ ਕੀਤੇ ਗਏ ਨੇ। ਵੱਖ-ਵੱਖ ਸਟੇਟਸ ਤੋਂ ਭਾਜਪਾ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਂ ਐਲਾਨ ਦਿੱਤੇ ਗਏ ਨੇ, ਜਿਸ ਦੇ ਵਿੱਚ ਦੱਸ ਦਈਏ ਕਿ ਕੁੱਲ ਅੱਠ ਸਟੇਟਸ ਨੇ ਜਿੱਥੋਂ ਅਜੇ ਤੱਕ ਨਾਂ ਐਲਾਨੇ ਗਏ ਨੇ ਭਾਜਪਾ ਵੱਲੋਂ। ਤਸਵੀਰਾਂ ਵੀ ਇਹ ਲਿਸਟ ਦੀ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦਾਦਰ ਐਂਡ ਨਾਗਰ ਹਵੇਲੀ, ਦਮਨ ਐਂਡ ਦਿਊ, ਇਸ ਦੇ ਨਾਲ ਦਿੱਲੀ, ਗੁਜਰਾਤ, ਹਰਿਆਣਾ, ਹਿਮਾਚਲ ਪ੍ਰਦੇਸ਼, ਕਰਨਾਟਕਾ ਤੇ ਇਸ ਦੇ ਨਾਲ ਮੱਧ ਪ੍ਰਦੇਸ਼, ਮਹਾਰਾਸ਼ਟਰਾ ਤੇ ਇਸ ਦੇ ਨਾਲ ਹੀ ਤੇਲੰਗਾਨਾ ਤੇ ਤ੍ਰਿਪੁਰਾ, ਇਹਨਾਂ ਸੂਬਿਆਂ ਦੇ ਵਿੱਚੋਂ ਦੀ ਭਾਜਪਾ ਵੱਲੋਂ ਆਪਣੇ ਕੈਂਡੀਡੇਟ ਦੇ ਨਾਂ ਐਲਾਨ ਦਿੱਤੇ ਗਏ ਨੇ। ਤਾਂ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਦੱਸ ਦਈਏ ਕਿ ਨਾਰਥ ਵੈਸਟ ਦਿੱਲੀ, ਯਾਨੀ ਉੱਤਰ ਪੱਛਮ ਦਿੱਲੀ SC ਤੋਂ ਸ਼੍ਰੀ ਯੋਗੇਂਦਰਾ ਚੰਡੋਲੀਆ ਦਾ ਨਾਂ ਐਲਾਨਿਆ ਗਿਆ। ਤਾਂ ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ 'ਚ ਵੀ ਅਕਸਰ ਹੀ ਸਿਆਸਤ ਭਖਦੀ ਨਜ਼ਰ ਆਉਂਦੀ ਹੈ। ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਇੱਕ ਕੜੀ ਮੁਕਾਬਲਾ ਦੇਖਣ ਨੂੰ ਮਿਲਦਾ ਹੈ, ਕਿਉਂਕਿ ਭਾਜਪਾ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਨੂੰ ਹਮੇਸ਼ਾ ਟੱਕਰ ਦਿੰਦੀ ਨਜ਼ਰ ਆਉਂਦੀ ਹੈ। ਤਾਂ ਉੱਤਰ ਪੱਛਮ ਦਿੱਲੀ ਤੋਂ ਜੇਕਰ MP Hansraj ਹੰਸ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਟਿਕਟ ਕੱਟ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਮੌਜੂਦਾ MP ਸਨ ਹੰਸਰਾਜ ਹੰਸ ਤੇ ਹੁਣ ਯੋਗੇਂਦਰਾ ਚੰਡੋਲੀਆ ਨੂੰ ਉੱਤਰ ਪੱਛਮ ਦਿੱਲੀ ਤੋਂ ਐਲਾਨਿਆ ਗਿਆ ਹੈ LOK SABHA ਚੋਣਾਂ 'ਚ ਕੈਂਡੀਡੇਟ। ਪਰ ਜੇਕਰ ਹੰਸਰਾਜ ਹੰਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਉੱਤਰ ਪੱਛਮ ਸੀਟ ਤੋਂ ਉਹਨਾਂ ਵੱਲੋਂ ਇਹ ਉਮੀਦ ਲਗਾਈ ਜਾ ਰਹੀ ਸੀ ਕਿ ਉਹਨਾਂ ਦਾ ਇੱਕ ਵਾਰ ਫਿਰ ਤੋਂ ਨਾਂ ਐਲਾਨਿਆ ਜਾ ਸਕਦਾ ਭਾਜਪਾ ਵੱਲੋਂ ਹੰਸਰਾਜ ਹੰਸ ਦਾ, ਕਿਉਂਕਿ ਇੱਕ ਦੱਸ ਦਈਏ ਕਿ ਮਜ਼ਬੂਤ ਕੈਂਡੀਡੇਟ ਦੇਖੇ ਜਾਂਦੇ ਨੇ ਹੰਸਰਾਜ ਹੰਸ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਵੀ ਭਾਜਪਾ ਦੇ ਗੁਣਗਾਨ ਕੀਤੇ ਜਾਂਦੇ ਨੇ। ਤਾਂ ਇਸ ਦੇ ਨਾਲ ਹੀ ਜੇਕਰ ਦਿੱਲੀ ਈਸਟ ਦੀ ਗੱਲ ਕਰੀਏ ਤਾਂ ਗੌਤਮ ਗੰਭੀਰ ਦਾ ਨਾਂ ਐਲਾਨਿਆ ਜਾ ਸਕਦਾ ਸੀ, ਪਰ ਜੇਕਰ ਗੌਤਮ ਗੰਭੀਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਖੁਦ ਹੀ ਸਿਆਸਤ ਤੋਂ ਕਿਨਾਰਾ ਕਰ ਲਿੱਤਾ ਜਾਂਦਾ, ਜਿਸ ਤੋਂ ਬਾਅਦ ਚਰਚਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਕਿ ਇਸੇ ਕਾਰਨ ਕਰਕੇ ਉੱਤਰ ਪੱਛਮ ਦਿੱਲੀ ਤੋਂ ਹੰਸਰਾਜ ਹੰਸ ਦੀ ਟਿਕਟ ਕੱਟ ਦਿੱਤੀ ਗਈ ਹੈ। ਤਾਂ ਹੁਣ ਲੋਕਾਂ 'ਚ ਵੀ ਚਰਚਾ ਹੈ ਕਿ ਹੰਸਰਾਜ ਹੰਸ ਨੂੰ ਉਹਨਾਂ ਦੇ ਹੀ ਆਪਣੇ ਗੜ੍ਹ ਤੋਂ ਜਲੰਧਰ ਜਾਂ ਹੁਸ਼ਿਆਰਪੁਰ ਤੋਂ ਕੈਂਡੀਡੇਟ ਵਜੋਂ ਐਲਾਨਿਆ ਜਾ ਸਕਦਾ ਉਹਨਾਂ ਦਾ ਨਾਂ, ਕਿਉਂਕਿ ਪੰਜਾਬ 'ਚ ਵੀ ਅਕਸਰ ਹੀ ਭਾਜਪਾ ਵੱਲੋਂ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਸਮੇਂ-ਸਮੇਂ ਅਨੁਸਾਰ, ਜਿਸ ਦੇ ਚੱਲਦੇ ਇੱਕ ਵਾਰ ਫਿਰ ਤੋਂ ਹੁਣ ਭਾਜਪਾ ਵੱਲੋਂ ਇੱਕ ਵੱਡਾ ਮਾਸਟਰ ਸਟ੍ਰੋਕ ਖੇਡਿਆ ਜਾ ਰਿਹਾ, ਟਰੰਪ ਕਾਰਡ ਖੇਡਿਆ ਜਾ ਰਿਹਾ। ਪੰਜਾਬ ਦੇ ਹੀ ਜਿਹੜੇ ਨਾਮੀ ਕਲਾਕਾਰ ਨੇ, ਜਿਹੜੇ ਮਜ਼ਬੂਤ ਕੈਂਡੀਡੇਟਸ ਨੇ, ਉਹਨਾਂ ਦਾ ਨਾਂ ਐਲਾਨ ਕੇ ਉਹਨਾਂ ਨੂੰ ਮੈਦਾਨ 'ਚ ਉਤਾਰ ਕੇ ਇਸ ਦੇ ਨਾਲ ਹੀ ਹੰਸਰਾਜ ਹੰਸ ਨੂੰ ਵੀ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਵੀ ਪੰਜਾਬ ਦੀ ਜਦੋਂ ਕੈਂਡੀਡੇਟ ਲਿਸਟ ਐਲਾਨੀ ਜਾਏਗੀ ਭਾਜਪਾ ਵੱਲੋਂ ਤਾਂ ਉਸ ਦੇ ਵਿੱਚ ਹੰਸਰਾਜ ਹੰਸ ਦਾ ਵੀ ਨਾਂ ਸ਼ਾਮਲ ਹੋ ਸਕਦਾ ਹੈ। ਇਹ ਚਰਚਾਵਾਂ ਚੱਲਦੀਆਂ ਨਜ਼ਰ ਆ ਰਹੀਆਂ ਨੇ। ਪਰ ਇਸ ਵੇਲੇ ਦੀ ਵੱਡੀ ਖਬਰ ਜੋ ਸਾਹਮਣੇ ਆ ਰਹੀ ਹੈ ਕਿ ਹਜੇ ਤੱਕ 70 ਕੈਂਡੀਡੇਟ ਦਾ ਨਾਂ LOK SABHA ਚੋਣਾਂ ਦੇ ਲਈ ਭਾਜਪਾ ਵੱਲੋਂ ਐਲਾਨ ਦਿੱਤਾ ਗਿਆ, ਜਿਸ ਦੇ ਵਿੱਚ PM Narendra Modi ਤੇ ਇਸ ਦੇ ਨਾਲ ਹੀ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਤੇ ਹੋਮ ਮਿਨਿਸਟਰ ਅਮਿਤ ਸ਼ਾਹ, ਇਸ ਦੇ ਨਾਲ ਹੀ ਕਈ ਹੋਰ ਵੱਡੇ ਜਿਹੜੇ ਆਗੂ ਸਨ, ਕਿਹੜੇ ਵੱਡੇ ਮੰਤਰੀ ਸਨ, ਉਹਨਾਂ ਵੱਲੋਂ ਇਹ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹਨਾਂ ਨਾਮਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ, ਚਰਚਾ ਕੀਤੀ ਜਾਂਦੀ ਹੈ ਤੇ ਆਖਰਕਾਰ ਦੇ ਵਿੱਚ 70 ਨਾਂ ਸਾਹਮਣੇ ਰੱਖੇ ਜਾਂਦੇ ਨੇ ਲੋਕਾਂ ਦੇ ਕੈਂਡੀਡੇਟ ਦੇ, ਜਿਸ ਦੇ ਵਿੱਚ ਕਈ ਵੱਡੇ ਨਾਂ ਵੀ ਸ਼ਾਮਲ ਕੀਤੇ ਗਏ ਨੇ। ਮੱਧ ਪ੍ਰਦੇਸ਼ ਦੀ ਗੱਲ ਕਰੀਏ, ਮਹਾਰਾਸ਼ਟਰ ਦੀ, ਤੇਲੰਗਾਨਾ, ਤ੍ਰਿਪੁਰਾ, ਦਿੱਲੀ, ਹਰਿਆਣਾ, ਹਿਮਾਚਲ ਪ੍ਰਦੇਸ਼, ਗੁਜਰਾਤ, ਦਾਦਰ ਨਾਗਰ ਹਵੇਲੀ ਐਂਡ ਦਮਨ ਐਂਡ ਦਿਊ, ਇਹਨਾਂ ਥਾਵਾਂ ਤੋਂ ਨਾਂ ਐਲਾਨ ਦਿੱਤੇ ਗਏ ਨੇ। ਪਰ ਤੁਹਾਨੂੰ ਇਹ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਿਹੜੇ ਨਾਂ ਸਾਹਮਣੇ ਆਉਂਦੇ ਨੇ, ਇਸ ਨੂੰ ਲੈ ਕੇ ਹਜੇ ਵੀ ਲੋਕਾਂ ਦੇ ਵਿੱਚ ਇੱਕ ਸਸਪੈਂਸ ਬਣਿਆ ਹੈ, ਕਿਉਂਕਿ ਭਾਜਪਾ ਅਕਸਰ ਹੀ ਸਰਪ੍ਰਾਈਜ਼ ਦੇਣ ਦੇ ਲਈ ਜਾਣੀ ਜਾਂਦੀ ਹੈ। ਜੋ ਲੋਕ ਸੋਚਦੇ ਨੇ ਜਾਂ ਫਿਰ ਵਿਰੋਧੀ ਪਾਰਟੀਆਂ ਸੋਚਦੀਆਂ ਨੇ, ਉਸ ਤੋਂ ਵੱਖ ਹੀ ਕੁਝ ਨਵਾਂ ਲਿਆ ਕੇ ਰੱਖ ਦਿੰਦੀ ਆ ਭਾਜਪਾ, ਜਿਸ ਕਰਕੇ ਅਕਸਰ ਹੀ ਭਾਜਪਾ ਦੇ ਕੈਂਡੀਡੇਟਸ ਦੇ ਨਾਂ ਦੇ ਉੱਤੇ ਜਿਹੜੀਆਂ ਅੱਖਾਂ ਟਿਕਾਏ ਹੋਏ ਆ ਲੋਕ ਵੀ ਤੇ ਦੂਜੇ ਵਿਰੋਧੀ ਪਾਰਟੀਆਂ ਵੀ, ਕਿਉਂਕਿ ਹਜੇ ਤੱਕ ਜੇਕਰ ਗੱਲ ਕਰੀਏ ਤਾਂ ਭਾਜਪਾ ਵੱਲੋਂ 70 ਕੈਂਡੀਡੇਟ ਦੇ ਨਾਂ ਐਲਾਨ ਦਿੱਤੇ ਗਏ ਨੇ ਤੇ ਹਜੇ ਤੱਕ ਪੰਜਾਬ ਦੇ ਵਿੱਚ ਕੋਈ ਵੀ ਉਮੀਦਵਾਰ ਨਹੀਂ ਐਲਾਨਿਆ ਗਿਆ। ਤੇ ਇਸ ਦੇ ਨਾਲ ਹੀ ਕਾਂਗਰਸ ਵੱਲੋਂ ਵੀ ਹਜੇ ਤੱਕ ਕਿਸੇ ਵੀ ਨਾਂ ਦਾ, ਦੱਸ ਦਈਏ ਕਿ ਐਲਾਨ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ, ਕਾਂਗਰਸ, BJP, Punjab ਦੇ ਵਿੱਚ ਹਜੇ ਤੱਕ ਕਿਸੇ ਦਾ ਵੀ ਨਾਂ ਸਾਹਮਣੇ ਨਹੀਂ ਹੈ। ਪਰ ਜੇਕਰ ਕਿਆਸ ਰਾਈਆਂ ਦੀ ਗੱਲ ਕਰੀਏ ਤਾਂ, ਚਰਚਾਵਾਂ ਦੀ ਗੱਲ ਕਰੀਏ ਤਾਂ ਹੰਸਰਾਜ ਹੰਸ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਭਾਜਪਾ ਦੇ ਖੇੜੇ ਦੇ ਵਿੱਚੋਂ ਦੇਖਣ ਨੂੰ ਮਿਲ ਰਹੀ ਹੈ ਕਿ ਉਹਨਾਂ ਦਾ ਨਾਂ ਸਾਹਮਣੇ ਆ ਸਕਦਾ ਹੈ। ਪਰ ਇੱਕ ਵਾਰ ਤੁਹਾਨੂੰ ਤਸਵੀਰਾਂ ਦਾ ਰੁਖ ਵੀ ਕਰਵਾ ਦਿੰਦੇ ਆ ਤੇ ਹੁਣ ਦੇਖਣਾ ਇਹ ਹੋਵੇਗਾ, LOK SABHA, ਕਹਿ ਸਕਦਾ ਹੈ ਕਿ ਚੋਣ ਜਾਬਤਾ ਵੀ ਲੱਗਣ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਰਹਿ ਗਿਆ, ਕੁਝ ਹੀ ਸਮੇਂ ਦੇ ਵਿੱਚ ਚੋਣ ਜਾਬਤਾ ਵੀ ਲੱਗ ਸਕਦਾ ਹੈ। ਪਰ ਇਸ ਤੋਂ ਪਹਿਲਾਂ ਕਹਿ ਸਕਦੇ ਹਾਂ ਕਿ ਹਰੇਕ ਪਾਰਟੀ ਵੱਲੋਂ ਆਪਣੇ ਕੈਂਡੀਡੇਟ ਦੇ ਨਾਂ ਐਲਾਨੇ ਜਾ ਸਕਦੇ ਨੇ, ਜਿਸ ਦੇ ਵਿੱਚ ਭਾਜਪਾ ਵੱਲੋਂ ਤਾਂ ਕਈ ਨਾਂ ਐਲਾਨੇ ਜਾ ਚੁੱਕੇ ਆ ਭਾਜਪਾ ਵੱਲੋਂ, ਪਰ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਕਿਹੜੇ-ਕਿਹੜੇ ਨਾਂ ਸਾਹਮਣੇ ਆਉਂਦੇ ਨੇ ਪਾਰਟੀਆਂ ਦੇ ਵੱਲੋਂ, ਉਹ ਦੇਖਣਾ ਹੋਵੇਗਾ। ਤਾਂ